ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਬਰੀਲਾ ਕਲਾ, ਨੇੜੇ ਕਲਾਨੌਰ। ਰਿਪੀਟਰ ਜਨਵਰੀ ਫਾਰਮਰ ਦੇ ਚਾਰ ਪੰਜ ਜਨਵਰ ਸਾਰੇ ਰਿਪੀਟਰ ਹੀ, ਤੇ ਸਮਾਂ ਤੁਹਾਨੂੰ ਆਪੇ ਖੁਦ ਦੱਸਣਗੇ ਉਹ ਕਿੰਨਾ ਕਿੰਨਾ ਸਮਾਂ ਇਹਨਾਂ ਨੂੰ। ਇਹ ਮੱਝਾਂ ਦੋਵੇਂ, ਇਹ ਵੀ ਹੁਣ ਇੱਕ ਨੂੰ ਚੌਥਾ ਮਹੀਨਾ, ਪੰਜਵਾਂ ਮਹੀਨਾ ਜਾਣ ਡਿਆ, ਚੈੱਕ ਪਾਸ ਹੋਈਆਂ ਨੇ। ਤੇ ਆਹ ਗਾਂ ਜਿਹੜੀ ਇਹ ਵੀ ਰਹਿ ਗਈ ਆ, ਹੁਣ ਇਹਦਾ ਨੰਬਰ ਲਾਵਾਂਗੇ ਜਲਦੀ। ਤੇ ਇੱਕ ਗਾਂ ਸੂਈ ਆ, ਇਹ ਵੀ ਰਿਪੀਟਰਾਂ 'ਚ ਹੀ, ਤੇ ਸਭ ਤੋਂ ਪਹਿਲੀ ਵਾਰੀ ਇਹਦੇ ਤੇ ਆਏ ਸੀ। ਇਹ ਸੂਪੀ ਆ ਗਾਂ, ਇਹ ਬੱਚਾ ਇਹਦਾ ਹਨਾ। ਤੇ ਬਾਕੀ ਇੱਕ ਗਾਂ, ਦੋ ਮੱਝਾਂ ਇਹ ਹੀ ਜਿਹੜੀਆਂ ਰਿਪੀਟਰ, ਇਹਨਾਂ ਦਾ ਸਮਾਂ ਦੱਸਣਗੇ ਤੁਹਾਨੂੰ। ਤੇ ਜਿਹੜੀ ਗਾਂ ਇੱਕ ਪੰਜਾਂ ਸਾਲਾਂ ਵਾਲੀ ਗਾਂ ਵਾ, ਉਹ ਹੁਣ ਚੈੱਕ ਪਾਸ ਕੀਤੀ ਆ ਢਾਈਆਂ ਮਹੀਨਿਆਂ ਦੀ। ਤੇ ਵੇਖ ਲਓ ਸੱਚੇ ਪਾਤਸ਼ਾਹ ਦੀ ਦੇਣ, ਉਹਦੇ ਮਤਲਬ ਸਾਡੇ ਹੱਥ ਦੇ ਵਿੱਚ ਕੀ ਗੱਲਬਾਤ ਹੈ। ਚਲੋ ਫਾਰਮਰ ਭਰਾ ਦੱਸ ਦੇਣਗੇ ਤੁਹਾਨੂੰ ਕਿਵੇਂ ਆ ਕਿਵੇਂ ਨਹੀਂ। ਪਰਲੀ ਗਾਂ ਸੂਈ ਆ ਹੁਣ, ਤੇ ਇਹ ਜਿਹੜੀ ਰਿਪੀਟਰ ਪੰਜਾਂ ਸਾਲਾਂ ਵਾਲੀ ਅੱਜ ਚੈੱਕ ਕੀਤੀ ਆ, ਤੇ ਤੁਹਾਨੂੰ ਦੱਸਣਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਵਾਰੀ ਆਹ ਗਾਂ ਦਾ ਪਹਿਲਾਂ ਸਮਾਂ ਦੱਸ ਦਿਓ।
ਇਹ ਪੰਜ ਸਾਲ ਬਾਅਦ ਬਣੀ ਹੈ।
ਪੰਜ ਸਾਲ ਬਾਅਦ?
ਹਾਂਜੀ।
ਅੱਛਾ ਜੀ।
ਹਾਂਜੀ, ਇਹ ਸ਼ੈੱਡ ਚੋਂ ਲਿਆਏ ਹੈ ਗਾਈ, ਅਸੀਂ ਵੀ ਅੱਕ ਗਏ ਸੀ, ਪਰ ਢਿੱਲੋਂ ਸਾਹਿਬ ਦੇ ਨਾਲ ਆਇਆ ਸਾਡੇ ਘਰ।
ਤੇ ਕਿੱਦਾਂ ਟੀਕੇ ਟੂਕੇ ਕਿੰਨੀ ਵਾਰੀ ਲੱਗੇ ਇਹਨੂੰ?
ਟੀਕੇ ਤੇ ਕੋਈ ਗਿਣਤੀ ਨਹੀਂ ਇਹਦੀ।
ਗਿਣਤੀ ਕੋਈ ਨਹੀਂ ਇਹਦੀ?
ਹਾਂਜੀ, ਗਿਣਤੀ ਨਹੀਂ ਕੋਈ।
ਤੇ ਕੋਈ
ਪਹਿਲੀ ਵਾਰੀ ਲਾਇਆ ਤਾਂ ਪਹਿਲੀ ਵਾਰੀ ਨਿਕਲ ਗਈ।
ਚਲੋ ਵਧੀਆ। ਤੇ ਆਪਣੇ ਸਾਰੇ ਜਾਨਵਰ ਖਰਾਬ ਹੀ ਨਾ ਇੱਕ ਦੇ ਕੋਈ ਟਾਈਮ ਇਦਾਂ ਹੀ
ਇਹ ਵੀ ਤੁਹਾਡੇ ਨਿਕਲੀ ਆ ਤੁਹਾਡੇ ਹੱਥ ਦੀ। ਇਹ ਦੋ ਸਾਲਾਂ ਬਾਅਦ, ਇਹ ਪੰਜ ਸਾਲ ਬਾਅਦ।
ਹੂੰ ਹੂੰ ਤੇ ਉਹ ਮੱਝਾਂ ਦੀ ਦੱਸ ਦਿਓ, ਮੱਝਾਂ ਕਿੰਨੇ ਕਿੰਨੇ ਚਿਰਾਂ ਬਾਅਦ?
ਹਾਂਜੀ, ਮੱਝਾਂ ਤਿੰਨ ਤਿੰਨ ਸਾਲ ਬਾਅਦ।
ਅੰਦਰ ਆ ਜਾਓ, ਅਗਲੇ ਬੰਨੇ ਆ ਜਾਓ। ਇਹ ਮੱਝਾਂ ਦਾ ਸਮਾਂ ਦੱਸ ਦਿਓ, ਕਿੰਨੇ ਕਿੰਨੇ ਚਿਰਾਂ ਬਾਅਦ ਨਿਕਲੀਆਂ ਜੀ?
ਇਹ ਤਿੰਨਾਂ ਤਿੰਨਾਂ ਸਾਲਾਂ ਬਾਅਦ ਨਿਕਲੀਆਂ ਵਾ। ਇਹ ਪੰਜਾਂ ਮਹੀਨਿਆਂ ਦੀ ਗੱਭਣ ਹੈ, ਉਹ ਚੌਂ ਮਹੀਨਿਆਂ ਦੀ ਗੱਭਣ ਹੈ।
ਅੱਛਾ, ਇਹਨਾਂ ਨੂੰ ਤਿੰਨ ਤਿੰਨ ਸਾਲ ਬਾਅਦ ਨਿਕਲੀਆਂ ਨਾ।
ਹਾਂਜੀ।
ਤੇ ਕਿਵੇਂ ਜਿਉਂ ਮਤਲਬ ਆਪਾਂ ਆਏ ਆ ਘਰ ਦੇ ਵਿੱਚ, ਕੋਈ ਰਿਜ਼ਲਟ ਜਾਪੇ ਆਪਣੇ?
ਬਿਲਕੁਲ ਸੌ ਪਰਸੈਂਟ ਰਿਜ਼ਲਟ ਹੈ।
ਵਧੀਆ। ਵੇਖੋ ਆਪਾਂ ਕੋਈ ਜ਼ਿਆਦਾ ਇਹਨਾਂ ਨੂੰ ਬਣਾ ਕੇ ਹਨਾ, ਜਿਸ ਤਰ੍ਹਾਂ ਨਾੜ 'ਚ ਟੀਕਾ ਲਾਈਦਾ ਜਾਂ ਕੁਝ, ਇਹਨਾਂ ਨੂੰ ਕੋਈ ਜ਼ਿਆਦਾ ਤਾਂ ਨਹੀਂ,
ਹਾਂਜੀ। ਨਹੀਂ ਨਹੀਂ ਕੋਈ ਨਹੀਂ ਕੋਈ ਨਾੜ 'ਚ ਟੀਕਾ ਨੀ ਲਾਇਆ।
ਸਿਰਫ ਦਵਾਈਆਂ ਤੇ ਜਾਂ ਟੀਕੇ ਕੀਤੇ ਆ ਨਾ।
ਹਾਂਜੀ ਹਾਂਜੀ।
ਤੇ ਕੀ ਤੁਹਾਨੂੰ ਲੱਗਦਾ ਕਿ ਹੈਗੀ ਆ ਕੋਈ?
ਹਾਂਜੀ, ਬਿਲਕੁਲ ਵਧੀਆ। ਇੱਕ ਆਹ ਬੱਕਰੀ ਵੀ ਸਾਡੀ ਸੀ, ਇਹ ਵੀ ਤੁਹਾਡੇ ਕੋਲ ਟੀਕਾ ਲਵਾਇਆ ਸੀ। ਜਦੋਂ ਸੂੰਦੀ ਸੀ ਤੇ ਇਹਦੇ ਉਹ ਖੂਹੇ ਜਿਹੇ ਹੋ ਜਾਂਦੇ ਸੀ ਤੇ ਦੋ ਬੱਚਾ ਮਰ ਜਾਂਦਾ ਉਸ ਵੇਲੇ ਹੁੰਦਾ।
ਹਾਂ ਹਾਂ, ਸਹੀ ਹੈ, ਸਹੀ ਹੈ। ਬੱਚਾ ਹੁਣ ਕਿੱਥੇ ਦਾ ਭਲਾ?
ਤੇ ਹੁਣ ਇਹਦੇ ਦੋ ਬੱਚੇ ਨੇ ਦਿੱਤੇ ਆ ਤੇ ਇਹ ਵੀ ਬਿਲਕੁਲ ਠੀਕ ਹੈ।
ਚਲੋ ਵਧੀਆ ਗੱਲ ਹੈ, ਇਹੋ ਤੇ ਗੱਲ ਹੈ। ਫਿਰ ਰਿਜ਼ਲਟ ਕਿੰਨੇ ਮਤਲਬ ਘੈਂਟ ਨੇ ਉਦਾਂ? ਆਪਾਂ ਬਹੁਤੀ ਵੱਡੀ ਗੱਲ ਨਹੀਂ ਕਰਨੀ, ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਆਏ ਸੀ ਉਦੋਂ ਬੜਾ ਮਸਲਾ ਖਰਾਬ ਹੀ ਹੈਗਾ ਹੀ ਨਾ।
ਬਿਲਕੁਲ ਘੈਂਟ ਹੈ। ਬਹੁਤ ਮਸਲਾ ਸੀ, ਪਸ਼ੂ ਵਾਵਾ ਕਾਫੀ ਵਧਾ ਲਏ ਸੀ ਤੇ ਹੌਲੀ ਹੌਲੀ ਫਿਰ ਪਸ਼ੂ ਘਟਾ ਲਏ, ਕੋਈ ਨਿਕਲਦਾ ਨਹੀਂ ਸੀ।
ਹਾਂ ਹੂੰ ਹੂੰ।
ਤੇ ਫਿਰ ਹੁਣ ਤੁਸੀਂ ਆਏ ਹੋ ਤੇ ਫਿਰ ਕਿਰਪਾ ਹੋ ਜਾਏਗੀ।
ਤੇ ਜੇ ਤੁਹਾਡਾ ਦਿਲ ਕਰਦਾ ਵਾ ਤੇ ਆਪਣਾ ਨੰਬਰ ਜ਼ਰੂਰ ਵਿੱਚ ਬੋਲ ਦਿਓ, ਕਿਉਂਕਿ ਕਿਸੇ ਨੂੰ ਸ਼ੱਕ ਜਾਂ ਵਹਿਮ ਹੋਵੇ ਤੇ ਮਤਲਬ ਕਈ ਵਾਰੀ ਕਹਿੰਦੇ ਨੇ ਕਿ ਇਦਾਂ ਹੀ ਆ, ਫੇਕ ਵੀਡੀਓ ਆ ਜਾਂ ਕਿਵੇਂ ਆ, ਕਿਉਂਕਿ ਕੰਮ ਕੀਤੇ ਨੇ।
ਹਾਂ ਹਾਂਜੀ। ਹਾਂਜੀ। ਹਾਂਜੀ।
ਜੇ ਕਿਸੇ ਦੀ ਕਾਲ ਆਉਂਦੀ ਆ, ਤੁਸੀਂ ਉਹਨੂੰ ਦੱਸ ਤੇ ਸਕਦੇ ਹੀ ਹੋ ਕਿ ਕਿਵੇਂ ਆ ਹਨਾ।
ਹਾਂਜੀ, ਦੱਸ ਸਕਦੇ।
ਜੇ ਕਿਸੇ ਦੇ ਵਹਿਮ ਹੋਏ ਦਿਲ ਦੇ ਵਿੱਚ ਤੇ ਨੰਬਰ ਬੋਲ ਦਿਓ ਮਾੜਾ ਜਿਹਾ,
ਹਾਂਜੀ। ਨਹੀਂ, ਤੁਹਾਡਾ ਨਾਮ ਸੱਤਰ ਜ਼ੀਰੋ ਸਤਾਨਵੇਂ ਬਵੰਜਾ ਅੱਠ ਸੌ ਇਕਾਨਵੇਂ।
ਪਿੰਡ ਤੇ ਨਾਮ ਦੱਸ ਦਿਓ।
ਬਰੀਲਾ ਕਲਾਂ ਪਿੰਡ ਹੈ ਆਪਣਾ, ਕਲਾਨੌਰ ਦੇ ਲਾਗੇ।
ਠੀਕ ਹੈ ਜੀ, ਧੰਨਵਾਦ ਹੈ ਵੀਰ ਜੀ, ਧੰਨਵਾਦ ਵੀਰ ਜੀ ਬਹੁਤ ਬਹੁਤ।
ਹਾਂਜੀ, ਕੁਲ ਕੁਲਵਿੰਦਰ ਸਿੰਘ। ਹਾਂਜੀ।
ਹਾਂਜੀ ਬਾਬਾ ਜੀ, ਕਿੱਦਾਂ ਫਿਰ?
ਹਾਂਜੀ, ਬਹੁਤ ਵਧੀਆ।
ਤੇ ਜਾਨਵਰ ਨਿਕਲ ਆਏ ਆਪਣੇ ਸਾਰੇ?
ਹਾਂਜੀ, ਨਿਕਲ ਆਈ ਆ ਇੱਕ ਰਹਿ ਗਈ
ਹੂੰ ਵੇਖ ਲਾ ਸਾਰੇ ਹੀ। ਹੁਣ ਆਹ ਇੱਕ ਰਹਿ ਗਈ, ਇਹ ਤੇ ਨਵੀਂ ਆ, ਇਹ ਤੇ ਝਟਕਾ ਹੀ ਲੱਗਣਾ ਆਪਣਾ ਜਦੋਂ ਇਹ ਰੇਂਜ ਚ ਆ ਗਈ, ਇਹ ਵੀ ਗੱਭਣ ਕਰ ਦੇਣੀ ਆ। ਬਾਕੀ ਬਣ ਗਈਆਂ ਸਾਰੀਆਂ, ਇੱਕ ਸੂਪੀ ਆ ਹਨਾ?
ਹਾਂਜੀ, ਇੱਕ ਸੂਪੀ।
ਤੇ ਮੱਝਾਂ ਵੀ ਗੱਭਣ ਜਾਣ ਡੀਆਂ ਹੁਣ ਚਾਰ ਪੰਜ ਮਹੀਨੇ ਦੀਆਂ।
ਹਾਂਜੀ।
ਤੇ ਗਾਂ ਜਿਹੜੀ ਆ, ਜਿਹੜੀ ਗਾਂ ਇਹ ਕਿੰਨੇ ਚਿਰ ਤੋਂ ਸੀ ਆ ਜਿਹੜੀ ਅੱਜ ਚੈੱਕ ਕੀਤੀ ਹੈ, ਵਾਵਾ ਖਰਾਬ ਸੀ?
ਹਾਂਜੀ, ਵਾਹ।
ਤੇ ਹੁਣ ਕਿੱਦਾਂ ਫਿਰ?
ਹਾਂ, ਠੀਕ।
ਸੈੱਟ ਹੈ ਮਸਲਾ?
ਹਾਂਜੀ।
ਠੀਕ ਹੈ ਬਾਬਾ ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ। ਤੇ ਇਹੀ ਜਨਵਰ ਤੇ ਜਰੂਰ ਲਾਈਕ ਤੇ ਸ਼ੇਅਰ ਸ਼ੂਰ ਵੀਡੀਓ ਕਰਿਓ, ਤੇ ਜਿਹਨੂੰ ਸ਼ੱਕ ਹੋਇਆ ਮੈਂ ਤੇ ਫਾਰਮਰ ਵੀਰ ਨੂੰ ਫੋਨ ਕਰ ਸਕਦਾ ਵਾ, ਉਹਨੂੰ ਪੁੱਛ ਸਕਦਾ ਕਿਵੇਂ ਆ, ਆਪਣੇ ਤੋਂ ਆਉਣ ਤੋਂ ਪਹਿਲਾਂ ਕੀ ਮਸਲਾ ਸੀ ਤੇ ਮਗਰੋਂ ਅੱਜ ਦੀ ਡੇਟ 'ਚ ਸਾਰੇ ਹੀ ਸੈੱਟ ਹੋ ਗਏ ਨੇ ਜਨਵਰ। ਪਿੰਡ ਬਰੀਲਾ ਕਲਾ, ਨੇੜੇ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ। ਤੇ ਲਾਈਕ ਜਰੂਰ ਕਰ ਦਿਓ ਵੀਡੀਓ ਮੇਰੇ ਭਰਾ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।